ਬਈ ਮੈਂ ਤਾਂ ਮੀਕੇ ਨੂੰ ਬੰਦਾ ਹੀ ਨਹੀਂ ਮੰਨਦਾ।
ਅੱਛਾ।
ਨਾ ਉਹਦੇ ਭਾਈ ਨੂੰ ਮੰਨਾਂ।
ਠੀਕ ਹੈ।
ਉਹਨਾਂ ਨੇ ਪੰਜਾਬ ਵਾਸਤੇ ਕੀ ਕਰਿਆ? ਅੱਜ ਉਹ ਕਮਲ ਕੌਰ ਦੇ ਹੱਕ 'ਚ ਵੀਡੀਓ ਪਾਉਣ ਲੱਗ ਰਹੇ ਨੇ। ਕਦੇ ਪੰਜਾਬ 'ਚ ਆ ਕੇ ਖੜੇ ਨੇ? ਦਲੇਰ ਮਹਿੰਦੀ ਦਾ ਕਿੱਦੇ ਸ਼ੋਅ ਲੱਗਿਆ ਪੰਜਾਬ 'ਚ? ਮੀਕੇ ਸਿੰਘ ਨੂੰ ਕੌਣ ਜਾਣਦਾ? ਕਿੱਦੇ ਉਹ ਪੰਜਾਬ 'ਚ ਆਏ ਨੇ? ਬਾਈ, ਉਹਨਾਂ ਨੂੰ ਦਰਦ ਪੰਜਾਬ ਦਾ ਪਤਾ ਹੀ ਨਹੀਂ। ਉਹ ਤਾਂ ਸਿਰਫ ਉਹਨਾਂ ਦਾ ਜਿਹੜਾ ਵਿਊ ਲੈਣ ਦਾ ਚੱਕਰ ਹੈ, ਵਿਊ ਲੈਣ ਦੇ ਚੱਕਰ 'ਚ ਕਮਲ ਕੌਰ ਮਰੀ ਹੈ। ਸਾਰੇ ਵਿਊ ਲੈਣ ਦੇ ਚੱਕਰ 'ਚ ਨੇ, ਪੈਸੇ ਆਉਂਦੇ ਨੇ ਬਾਈ। ਸਾਰੇ ਨੰਗੇਜ ਦਿਖਾਉਂਦੇ ਨੇ, ਕੱਪੜੇ ਲਾਹੁੰਦੀਆਂ ਨੇ, ਕੱਪੜੇ ਲਾਹੁੰਦੇ ਨੇ, ਸਭ ਇਹਦੇ ਵਿੱਚ ਹੀ ਆ ਜਾਂਦੇ ਨੇ। ਜਦੋਂ ਪੈਸੇ ਬਣਦੇ ਹੋਣ ਬਈ, ਸਭ ਕੁਝ ਕਰ ਦਿੰਦੇ ਨੇ। ਮੀਕਾ ਸਿੰਘ ਵੀ ਇਸੇ ਦੌੜ 'ਚ ਹੈ। ਮੀਕੇ ਸਿੰਘ ਨੂੰ ਕੌਣ ਨਹੀਂ ਜਾਣਦਾ? ਉਹਦੀ ਕਰਤੂਤ ਸਾਤੋਂ ਕੀ ਭੁੱਲੀ ਹੈ? ਅਸੀਂ ਜਵਾਕ ਥੋੜ੍ਹੀ ਆਂ।
ਠੀਕ ਹੈ।
ਰਾਖੀ ਸਾਵੰਤ ਨਾਲ ਉਹਨੇ ਕਰ ਲਿਆ ਕੇਸ, ਉਹ ਕਿਹੜਾ ਦੁੱਧ ਧੋਤਾ ਹੈ? ਇੱਕ ਉਹ ਬਾਬਾ ਜਿਹਾ ਜਿਹੜਾ ਨਿਹੰਗ ਸਿੰਘ ਜਿਹਾ, ਉਹ ਆਪ ਨਹਾਉਂਦਾ ਨਹੀਂ।
ਠੀਕ ਹੈ।
ਉਹ ਸਿੱਖਿਆ ਦੇ ਰਿਹਾ ਵੀ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕਰਿਆ। ਇੱਕ ਉਹ ਮੰਡ ਜਿਹਾ, ਉਹਨੂੰ ਕੋਈ ਬੁਲਾਉਂਦਾ ਨਹੀਂ, ਉਹਨੂੰ ਕੋਈ ਚਲਾਉਂਦਾ ਨਹੀਂ, ਉਹ ਬਿਨਾਂ ਗੱਲ ਤੋਂ ਹੀ ਪੰਗੇ ਲਈ ਜਾਂਦਾ ਵਿੱਚ।
ਆਪਣੇ ਛੋਟੇ ਛੋਟੇ ਬੱਚਿਆਂ ਲਵੇ ਮੋਬਾਈਲ ਨੇ ਜੀ, ਆਪਣੀਆਂ ਕੁੜੀਆਂ ਲਵੇ ਮੋਬਾਈਲ ਨੇ ਜੀ, ਛੋਟੇ ਛੋਟੇ ਮੁੰਡੇ ਜਵਾਕਾਂ ਲਵੇ ਮੋਬਾਈਲ ਨੇ। ਇਹ ਅਸ਼ਲੀਲਤਾ ਦੇਖਦੇ ਨੇ ਵੀ ਕਿੱਧਰ ਨੂੰ ਜਾਂਦੀ ਹੈ ਜਵਾਨੀ, ਕਿੱਧਰ ਨੂੰ ਬੱਚੇ ਜਾਂਦੇ ਨੇ। ਬਿਲਕੁਲ ਗਲਤ ਹੈ ਜੀ ਇਹ।
ਯਾਰ, ਰੱਬ ਨੇ ਹੱਥ ਦਿੱਤੇ ਨੇ ਕਮਾਉਣ ਵਾਸਤੇ, ਅੱਖਾਂ ਦਿੱਤੀਆਂ ਨੇ ਦੇਖਣ ਵਾਸਤੇ, ਕੰਨ ਦਿੱਤੇ ਨੇ ਸੁਣਨ ਵਾਸਤੇ, ਕੱਪੜਾ ਦਿੱਤਾ ਤਨ ਢੱਕਣ ਵਾਸਤੇ।
ਇਸੇ ਕਰਕੇ ਕੱਪੜਾ ਪਾਉਂਦੇ ਆਪਾਂ।
ਨਹੀਂ, ਕੱਪੜਾ ਕਿਹਨੂੰ ਪਤਾ ਸੀ ਬਾਈ? ਪਹਿਲਾਂ ਲੋਕ ਕੇਲਿਆਂ ਦੇ ਛਿਲਕੇ ਲਾਉਂਦੇ ਸੀ ਜਦੋਂ ਮੱਗ, ਉਦੋਂ ਵੀ ਲੁਕਦਾ ਲੁਕਾਉਂਦੇ ਸੀਗੇ, ਕਿਉਂਕਿ ਸ਼ਰਮ ਤੀ।
ਰੰਗ ਉਦੋਂ ਵੀ ਲੁਕਾਉਂਦੇ ਸੀ। ਸ਼ਰਮ ਤੀ।
ਹੁਣ ਇਹਨਾਂ ਨੇ ਸਾਰਿਆਂ ਨੇ ਲਾਹ ਲਈ।
ਹੈਗੀ ਤੀ ਭਈਆ ਰਾਣੀ, ਮਹਾ ਪੰਜਾਬ ਨੂੰ ਆ ਕੇ ਬਦਨਾਮ ਕਰਤਾ।
ਕੌਰ ਸ਼ਬਦ ਹੈ ਜਿਹੜਾ, ਕੌਰ ਸ਼ਬਦ ਤਾਂ ਸਿੰਘਣੀ ਦੇ ਮਗਰ ਲੱਗਦਾ ਹੁੰਦਾ, ਜਿਹੜੀ ਯੋਧੀ ਹੁੰਦੀ ਹੈ।
ਸਿੰਘਣੀ ਦੇ ਮਗਰ ਲੱਗਦਾ।
ਇਹਨਾਂ ਨੂੰ ਕੌਰ ਦਾ, ਕੁੜੀਆਂ ਨੂੰ ਕੌਰ ਦਾ ਮਤਲਬ ਹੀ ਨਹੀਂ ਪਤਾ, ਨਾ ਚੁੰਨੀ ਦਾ ਮਤਲਬ ਪਤਾ ਵੀ ਚੁੰਨੀ ਸਿਰ ਤੇ ਕਿਉਂ ਲੈਣੀ ਹੈ, ਨਾ ਕਿਸੇ ਸੰਗ ਸ਼ਰਮ ਦਾ ਪਤਾ ਹੈ ਵੀ ਮੇਰਾ ਵੱਡਾ ਭਾਈ ਜਾ ਰਿਹਾ, ਚਾਚਾ ਹੈ ਜਾਂ ਪਾਪਾ ਹੈ ਜਾਂ ਤਾਇਆ ਹੈ ਜਾਂ ਵੱਡਾ ਭਾਈ ਹੈ। ਉਹ ਚੀਜ਼ਾਂ ਦਾ ਇਹਨਾਂ ਨੂੰ ਪਤਾ ਹੀ ਨਹੀਂ।
ਪਤਾ ਹੀ ਨਹੀਂ।
ਇਹ ਪੀੜ੍ਹੀ ਪਤਾ ਨਹੀਂ ਕਿੱਧਰ ਚੱਲ ਪਈ।
ਕਿੱਧਰ ਚੱਲ ਪਈ।
ਜਿਹੜੀ ਇਹ 2005 ਤੋਂ ਬਾਅਦ ਜਨਰੇਸ਼ਨ ਆਈ ਹੈ ਨਾ, ਇਹ ਕਿਸੇ ਹੋਰ ਦੁਨੀਆ 'ਚ ਜਾ ਰਹੀ ਹੈ।
ਹੋਰ।
ਸਭ ਤੋਂ ਵੱਡੀ ਤਾਂ ਪਹਿਲਾਂ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਬਈ ਮੈਂ ਤਾਂ ਮੀਕੇ ਨੂੰ ਬੰਦਾ ਹੀ ਨਹੀਂ ਮੰਨਦਾ।
ਅੱਛਾ।
ਨਾ ਉਹਦੇ ਭਾਈ ਨੂੰ ਮੰਨਾਂ।
ਠੀਕ ਹੈ।
ਉਹਨਾਂ ਨੇ ਪੰਜਾਬ ਵਾਸਤੇ ਕੀ ਕਰਿਆ? ਅੱਜ ਉਹ ਕਮਲ ਕੌਰ ਦੇ ਹੱਕ 'ਚ ਵੀਡੀਓ ਪਾਉਣ ਲੱਗ ਰਹੇ ਨੇ। ਕਦੇ ਪੰਜਾਬ 'ਚ ਆ ਕੇ ਖੜੇ ਨੇ? ਦਲੇਰ ਮਹਿੰਦੀ ਦਾ ਕਿੱਦੇ ਸ਼ੋਅ ਲੱਗਿਆ ਪੰਜਾਬ 'ਚ? ਮੀਕੇ ਸਿੰਘ ਨੂੰ ਕੌਣ ਜਾਣਦਾ? ਕਿੱਦੇ ਉਹ ਪੰਜਾਬ 'ਚ ਆਏ ਨੇ? ਬਾਈ, ਉਹਨਾਂ ਨੂੰ ਦਰਦ ਪੰਜਾਬ ਦਾ ਪਤਾ ਹੀ ਨਹੀਂ। ਉਹ ਤਾਂ ਸਿਰਫ ਉਹਨਾਂ ਦਾ ਜਿਹੜਾ ਵਿਊ ਲੈਣ ਦਾ ਚੱਕਰ ਹੈ, ਵਿਊ ਲੈਣ ਦੇ ਚੱਕਰ 'ਚ ਕਮਲ ਕੌਰ ਮਰੀ ਹੈ। ਸਾਰੇ ਵਿਊ ਲੈਣ ਦੇ ਚੱਕਰ 'ਚ ਨੇ, ਪੈਸੇ ਆਉਂਦੇ ਨੇ ਬਾਈ। ਸਾਰੇ ਨੰਗੇਜ ਦਿਖਾਉਂਦੇ ਨੇ, ਕੱਪੜੇ ਲਾਹੁੰਦੀਆਂ ਨੇ, ਕੱਪੜੇ ਲਾਹੁੰਦੇ ਨੇ, ਸਭ ਇਹਦੇ ਵਿੱਚ ਹੀ ਆ ਜਾਂਦੇ ਨੇ। ਜਦੋਂ ਪੈਸੇ ਬਣਦੇ ਹੋਣ ਬਈ ਸਭ ਕੁਝ ਕਰ ਦਿੰਦੇ ਨੇ। ਮੀਕਾ ਸਿੰਘ ਵੀ ਇਸੇ ਦੌੜ 'ਚ ਹੈ।
ਬਾਈ ਜੀ, ਇੱਕ ਮੈਂ ਦਲਜਾਰ ਇੱਕ ਸਵਾਲ ਪੁੱਛਦਾ ਬਾਈ, ਮਿੱਤੇ ਦੀ ਵੀਡੀਓ ਆ ਰਹੀ ਆ, ਉਹ ਕਹਿ ਰਿਹਾ ਵੀ ਇਹ ਕਿਸੇ ਪਰਿਵਾਰ ਨੂੰ, ਕਮਲਦੌਰ ਭਾਬੀ ਨੂੰ ਜੋ ਮਰੀ ਆ, ਵੀ ਉਹ ਪਰਿਵਾਰ ਨੂੰ ਪੈਸਿਆਂ ਦੀ ਲੋੜ ਆ, ਮੈਂ ਉਹਨਾਂ ਦੀ ਜਿਵੇਂ ਵੀ ਲੋੜ ਆ ਹੈਲਪ ਕਰੂੰਗਾ। ਉਹਦੇ
ਪਹਿਲਾਂ ਕਿੱਥੇ ਗਿਆ ਹੋਇਆ ਸੀ ਮੀਕਾ ਸਿੰਘ?
ਆ ਹੋਰ ਬਥੇਰੀਆਂ ਨੇ ਉਹਨਾਂ
ਹੋਰ ਕਰਦੇ, ਗਰੀਬ ਬਥੇਰੇ ਨੇ ਉਹਦੇ, ਜਿਹੜਾ ਉਹਦਾ ਪਿੰਡ ਹੈ ਉੱਥੇ ਕਰਦੇ ਮਦਦ। ਹੁਣ ਉਹਦਾ ਕਤਲ ਹੋ ਗਿਆ, ਹੁਣ ਤਾਂ ਉਹ ਖੜਾ ਹੋ ਗਿਆ ਵੀ ਮੈਂ ਉਹਦੀ ਮਦਦ ਕਰ ਦੂੰ। ਹੋਰ ਬਥੇਰੇ ਗਰੀਬ ਨੇ ਜਿਨ੍ਹਾਂ ਦੇ ਘਰੇ ਰੋਟੀ ਵੀ ਨਹੀਂ ਪੱਕਦੀ ਸ਼ਾਮ ਦੀ।
ਬਾਈ ਨੇ ਗੱਲ ਕਰੀ ਹੈ, ਮੀਕਾ ਸਿੰਘ ਨੂੰ ਇਹ ਕਹਿੰਦੇ ਆ ਵੀ ਤੁਸੀਂ ਇੱਕ ਅਸ਼ਲੀਲ ਫੈਲਾਉਣ ਵਾਲਿਆਂ ਨੂੰ ਇਨਾਮ ਦੇ ਰਹੇ ਹੋ, ਅਸ਼ਲੀਲਤਾ ਜਿਹੜੀ ਫੈਲਾਉਂਦੀ ਸੀ ਉਹਨੂੰ ਇਨਾਮ ਦੇ ਰਹੇ ਹੋ।
ਉਹ ਮੀਕੇ ਨੇ ਕਿਹੜਾ ਬਾਈ ਕਰਿਆ ਨਹੀਂ?
ਹੈ?
ਮੀਕੇ ਨੇ ਕਿਹੜਾ ਕਰਿਆ ਨਹੀਂ? ਉਹਦੇ ਭਾਈ ਨੇ ਵੀ ਕਰਿਆ। ਕਿੱਦੇ ਉਹ ਪੰਜਾਬ 'ਚ ਆਏ ਨੇ?
ਠੀਕ ਹੈ।
ਹੁਣ ਉਹਨਾਂ ਨੂੰ ਕਤਲ ਹੋ ਗਿਆ, ਹੁਣ ਉਹਨਾਂ ਨੂੰ ਦੇਖ ਗਿਆ ਅੰਮ੍ਰਿਤਪਾਲ ਮਹਿਰੋਂ। ਮੀਕੇ ਸਿੰਘ ਨੂੰ ਕੌਣ ਨਹੀਂ ਜਾਣਦਾ? ਉਹਦੀ ਕਰਤੂਤ ਸਾਤੋਂ ਕੀ ਭੁੱਲੀ ਹੈ? ਅਸੀਂ ਜਵਾਕ ਥੋੜੀ ਆਂ।
ਠੀਕ ਹੈ।
ਰਾਖੀ ਸਾਵੰਤ ਨਾਲ ਉਹਨੇ ਕਰ ਲਿਆ ਕੇਸ, ਉਹ ਕਿਹੜਾ ਦੁੱਧ ਧੋਤਾ ਹੈ? ਇੱਕ ਉਹ ਬਾਬਾ ਜਿਹਾ ਜਿਹੜਾ ਨਿਹੰਗ ਸਿੰਘ ਜਿਹਾ, ਉਹ ਆਪ ਨਹਾਉਂਦਾ ਨਹੀਂ, ਉਹ ਸਿੱਖਿਆ ਦੇ ਰਿਹਾ
ਠੀਕ ਹੈ।
ਸਿੱਖੀ ਬਾਰੇ ਪਤਾ
ਵੀ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕਰਿਆ। ਇੱਕ ਉਹ ਮੰਡ ਜਿਹਾ, ਉਹਨੂੰ ਕੋਈ ਬੁਲਾਉਂਦਾ ਨਹੀਂ, ਉਹਨੂੰ ਕੋਈ ਚਲਾਉਂਦਾ ਨਹੀਂ, ਉਹ ਬਿਨਾਂ ਗੱਲ ਤੋਂ ਹੀ ਪੰਗੇ ਲਈ ਜਾਂਦਾ ਬੱਚਾ।
ਛੋਟੇ ਛੋਟੇ ਬੱਚਿਆਂ ਲਵੇ ਮੋਬਾਈਲ ਨੇ ਜੀ, ਆਪਣੀਆਂ ਕੁੜੀਆਂ ਲਵੇ ਮੋਬਾਈਲ ਨੇ ਜੀ, ਛੋਟੇ ਛੋਟੇ ਮੁੰਡੇ ਜਵਾਕਾਂ ਲਵੇ ਮੋਬਾਈਲ ਨੇ। ਇਹ ਅਸ਼ਲੀਲਤਾ ਦੇਖਦੇ ਨੇ ਵੀ ਕਿੱਧਰ ਨੂੰ ਜਾਂਦੀ ਹੈ ਜਵਾਨੀ, ਕਿੱਧਰ ਨੂੰ ਬੱਚੇ ਜਾਂਦੇ ਨੇ। ਬਿਲਕੁਲ ਗਲਤ ਹੈ ਜੀ ਇਹ।
ਕਿਉਂ ਬਾਈ ਜੀ?
ਬਿਲਕੁਲ ਗਲਤ ਹੈ ਜੀ ਇਹ ਜੀ, ਬਿਲਕੁਲ ਗਲਤ ਹੈ ਜੀ।
ਸਿਰਾ ਕੰਮ ਕਰਿਆ ਅੰਮ੍ਰਿਤਪਾਲ ਮਹਿਰੋਂ ਨੇ।
ਠੀਕ ਹੈ।
ਜਮਾ ਹੈ, ਇਦੂੰ ਉੱਤੇ ਦੀ ਕੰਮ ਹੋ ਨਹੀਂ ਸਕਦਾ। ਇਹ ਤਾਂ ਇਹੋ ਜਿਹੇ ਬੰਦੇ ਦੇਖ ਲਏ ਫੇਸਬੁੱਕ ਤੇ ਜਿਨ੍ਹਾਂ ਦੀਆਂ ਮੈਂ ਅੱਜ ਤੱਕ ਵੀਡੀਓ ਨਹੀਂ ਦੇਖੀ ਹੁੰਦੀ, ਉਹ ਮਾਫੀ ਮੰਗਦੇ ਵੀ ਦੇਖ ਲਏ ਵੀ ਹਾਂ ਭਾਈ ਅਸੀਂ ਮਾਫੀ ਮੰਗ ਰਹੇ ਹਾਂ ਵੀ ਅਸੀਂ ਵੀਡੀਓ ਗਲਤ ਪਾਉਂਦੇ ਸੀ।
ਪਾਉਂਦੇ।
ਇਹਦਾ ਮਤਲਬ ਉਹ ਪਾਉਂਦੇ ਸੀ ਤਾਂ ਮਾਫੀਆਂ ਮੰਗ ਰਹੇ ਨੇ, ਤਾਂ ਹੀ ਮੰਗ ਰਹੇ ਨੇ।
ਤੇ ਮੀਕਾ ਸਿੰਘ ਬਾਰੇ ਹੱਕ 'ਚ ਖੜੇ ਨੇ ਉਹਨਾਂ ਦੇ।
ਉਹ ਯਾਰ ਮੀਕੇ ਨੂੰ, ਬਈ ਯਾਰ ਮੀਕੇ ਦਾ ਹੁਣ ਕੀ ਕਰੀਏ? ਉਹ ਪੰਜਾਬ 'ਚ ਕਦੇ ਆਇਆ?
ਕਿਉਂ ਬਾਈ ਜੀ?
ਇਹ ਨਹੀਂ, ਜੇ ਭੁੱਖੇ ਮਰਦੇ ਆ ਫਿਰ ਅਸੀਂ ਨੰਗੇ ਹੋ ਕੇ ਨੱਚ ਕੇ ਉਹ ਕਰੀਏ? ਅਸੀਂ ਆਹ 2 ਦਿਨ ਖੜੇ ਰਹਿੰਦੇ ਆ, ਅਸੀਂ ਫਿਰ ਡਾਕਾ ਮਾਰਨ ਤੁਰ ਪਈਏ ਵੀ ਇਹ ਸਾਡੇ ਕੋਲ ਤਾਂ ਪੈਸੇ ਨਹੀਂ ਹੈਗੇ ਸਾਡੇ ਕੋਲੇ।
ਪੈਸੇ, ਸਵਾਰੀ ਨਹੀਂ ਆਉਂਦੀ।
ਸਵਾਰੀ ਨਹੀਂ ਆਉਂਦੀ ਫਿਰ ਅਸੀਂ ਹਾਂ, ਇਹਦਾ ਬਾਈ ਬਹੁਤ ਵਧੀਆ ਕੰਮ ਕਰਿਆ ਹੈਗਾ, ਆਪਾਂ ਤਾਂ ਕਹਿੰਦੇ ਆ ਬਈ ਵਧੀਆ ਹੱਕ ਚ ਆ ਆਪਾਂ ਤਾਂ ਇਹਦੇ।
ਇਹ ਥੋੜਾ ਵੀ ਨੰਗੇ ਹੋ ਜਾਈਏ। ਤੁਸੀਂ ਭਾਈ ਅੰਮ੍ਰਿਤਪਾਲ ਦੇ ਹੱਕ 'ਚੋਂ?
ਹਾਂ ਜੀ, ਹਾਂ ਜੀ, ਆਪਾਂ ਤਾਂ ਉਹਦੀਆਂ ਵੀਡੀਓ ਲਾਈਕ ਕਰਦੇ ਆ, ਸਾਰਾ ਕੁਝ ਉਹਨੂੰ ਫੁੱਲ ਸਪੋਰਟ ਕਰਦੇ ਆ।
ਸਪੋਰਟ ਕਰਦੇ ਹੋ। ਰੱਬ ਨੇ ਹੱਥ ਦਿੱਤੇ ਨੇ ਕਮਾਉਣ ਵਾਸਤੇ, ਅੱਖਾਂ ਦਿੱਤੀਆਂ ਨੇ ਦੇਖਣ ਵਾਸਤੇ, ਕੰਨ ਦਿੱਤੇ ਨੇ ਸੁਣਨ ਵਾਸਤੇ, ਕੱਪੜਾ ਦਿੱਤਾ ਤਨ ਢੱਕਣ ਵਾਸਤੇ।
ਹਾਂ, ਇਸੇ ਕਰਕੇ ਕੱਪੜਾ ਪਾਉਂਦੇ ਆਪਾਂ।
ਨਹੀਂ, ਕੱਪੜਾ ਕਿਹਨੂੰ ਪਤਾ ਸੀ ਬਾਈ, ਪਹਿਲਾਂ ਲੋਕ ਕੇਲਿਆਂ ਦੇ ਛਿਲਕੇ ਲਾਉਂਦੇ ਸੀ, ਨੰਗ ਉਦੋਂ ਵੀ ਲੁਕਦਾ ਸੀ।
ਨੰਗ ਉਦੋਂ ਵੀ ਲੁਕਾਉਂਦੇ ਸੀ।
ਲੁਕਾਉਂਦੇ ਸੀਗੇ ਕਿਉਂਕਿ ਸ਼ਰਮ ਤੀ।
ਸ਼ਰਮ ਤੀ।
ਹੁਣ ਇਹਨਾਂ ਨੇ ਸਾਰਿਆਂ ਨੇ ਲਾਹ ਲਈ।
ਖਾਸ ਕਰਕੇ ਪੰਜਾਬੀਆਂ ਨੇ। ਦੋਸਤੋ, ਪੰਜਾਬੀਆਂ ਨੇ ਸ਼ਰਮ ਜਿਹੜੀ ਲਾਹੀ ਹੈ, ਸ਼ਾਇਦ ਕਿਸੇ ਨੇ ਨਾ ਲਾਹੀ ਹੋਵੇ। ਹਾਂਜੀ।
ਹੈਗੀ ਤੀ ਭਈਆ ਰਾਣੀ, ਮਹਾ ਪੰਜਾਬ ਨੂੰ ਆ ਕੇ ਬਦਨਾਮ ਕਰਤਾ।
ਪਹਿਲਾਂ ਉਹ ਉਰੀ ਫਿਰਦੀ ਰਹੀ ਹੈ। ਪਹਿਲਾਂ ਦੱਸ ਉਹਦੇ ਪਹਿਲਾਂ ਕੰਚਨ ਕੁਮਾਰੀ ਦੀ ਕੀ ਦੱਸ, ਉਹਨੇ ਚੱਕ ਕੇ ਨਾਂ ਬਦਲ ਲਿਆ।
ਨਾਂ ਪੰਜਾਬੀਆਂ ਦਾ ਰੱਖ ਲਿਆ।
ਨਾਂ ਪੰਜਾਬੀਆਂ ਦਾ ਧਰੀ ਜਾਂਦੇ ਨੇ।
ਕੌਰ ਸ਼ਬਦ ਹੈ ਜਿਹੜਾ, ਕੌਰ ਸ਼ਬਦ ਤਾਂ ਸਿੰਘਣੀ ਦੇ ਮਗਰ ਲੱਗਦਾ ਹੁੰਦਾ, ਜਿਹੜੀ ਯੋਧੀ ਹੁੰਦੀ ਹੈ।
ਸਿੰਘਣੀ ਦੇ ਮਗਰ ਲੱਗਦਾ। ਇਹ ਉਹੀ ਜਿਹੜਿਆ
ਇਹਨਾਂ ਨੂੰ ਕੌਰ ਦਾ, ਕੁੜੀਆਂ ਨੂੰ ਕੌਰ ਦਾ ਮਤਲਬ ਹੀ ਨਹੀਂ ਪਤਾ, ਨਾ ਚੁੰਨੀ ਦਾ ਮਤਲਬ ਪਤਾ ਵੀ ਚੁੰਨੀ ਸਿਰ ਤੇ ਕਿਉਂ ਲੈਣੀ ਹੈ, ਨਾ ਕਿਸੇ ਸੰਗ ਸ਼ਰਮ ਦਾ ਪਤਾ ਹੈ ਵੀ ਮੇਰਾ ਵੱਡਾ ਭਾਈ ਜਾ ਰਿਹਾ, ਚਾਚਾ ਹੈ ਜਾਂ ਪਾਪਾ ਹੈ ਜਾਂ ਤਾਇਆ ਹੈ ਜਾਂ ਵੱਡਾ ਭਾਈ ਹੈ। ਉਹ ਚੀਜ਼ਾਂ ਦਾ ਇਹਨਾਂ ਨੂੰ ਪਤਾ ਹੀ ਨਹੀਂ।
ਪਤਾ ਹੀ ਨਹੀਂ।
ਇਹ ਪੀੜ੍ਹੀ ਪਤਾ ਨਹੀਂ ਕਿੱਧਰ ਚੱਲ ਪਈ।
ਕਿੱਧਰ ਚੱਲ ਪਈ।
ਜਿਹੜੀ ਇਹ 2005 ਤੋਂ ਬਾਅਦ ਜਨਰੇਸ਼ਨ ਆਈ ਹੈ ਨਾ, ਇਹ ਕਿਸੇ ਹੋਰ ਦੁਨੀਆ 'ਚ ਜਾ ਰਹੀ ਹੈ।
ਦੋਸਤੋ, ਇੱਕ ਆਪਾਂ ਡਰਾਈਵਰ ਭਾਈਚਾਰੇ ਨੂੰ ਬਹੁਤ ਜ਼ਿਆਦਾ ਆਪਾਂ ਮੈਂ ਕਹੂੰਗਾ ਬਦਨਾਮ ਹੀ ਕਰਿਆ ਹੋਇਆ ਸੀ ਵੀ ਜੇ ਡਰਾਈਵਰ ਆਏ ਆਏ। ਅੱਜ ਡਰਾਈਵਰਾਂ ਤੋਂ ਗੱਲਾਂ ਸੁਣ ਰਹੇ ਹੋ ਤੁਸੀਂ ਵੀ ਸਭ ਤੋਂ ਜ਼ਿਆਦਾ ਜੇ ਕਰਦਾ ਇੱਜ਼ਤ ਡਰਾਈਵਰ ਕਰਦਾ ਹੈ। ਡਰਾਈਵਰਾਂ ਦੇ ਨਾਲ ਧੀਆਂ ਭੈਣਾਂ ਬੱਚੀਆਂ ਬਹਿ ਕੇ ਜਾਂਦੀਆਂ ਨੇ। ਖਾਸ ਕਰਕੇ ਸਰਦਾਰ ਡਰਾਈਵਰ ਤਾਂ ਬੰਬੇ ਤੱਕ ਮਸ਼ਹੂਰ ਨੇ, ਕਲਕੱਤੇ। ਕੁੜੀਆਂ ਨੇ ਜਿਹੜੀਆਂ ਨੌਜਵਾਨ ਸਰਦਾਰ ਡਰਾਈਵਰਾਂ ਨਾਲ ਬਹਿੰਦੀਆਂ ਨੇ ਖਾਸ ਕਰਕੇ। ਚਲੋ ਡਰਾਈਵਰ ਭਾਈਚਾਰਾ ਸਾਰੇ ਹੀ ਸਿਰੇ ਦਾ ਹੈ। ਜੇ ਡਰਾਈਵਰ ਇਹ ਕੰਮ ਕਰਨ ਲੱਗ ਜਾਣ, ਡਰਾਈਵਰਾਂ ਨੂੰ ਇੱਕ ਜਾਣ ਬੁੱਝ ਕੇ ਇੱਕ ਵੱਡੀ ਪੱਧਰ ਤੇ ਬਦਨਾਮ ਕਰਨ ਦੀ ਗਾਣਿਆਂ 'ਚ ਹੋਰ।
ਪਹਿਲਾਂ ਵੀ ਇਹਨੇ ਕੀ ਕੁਛ ਕੀਤਾਗਾ। ਇਹ ਇੱਕ ਗਲਤ ਮਲਤ ਬੰਦਾ ਗਾ ਯਾਰ। ਪ੍ਰਮੋਟ ਤਾਂ ਇਹ ਆਪੇ ਕਰੂਗਾ। ਜਿਹੜਾ ਗਲਤ ਮਲਤ ਤੀਵੀਆਂ ਨੇ, ਗਲਤ ਮਲਤ ਬੰਦੇ ਨੇ, ਉਹ ਆਪਸ ਵਿੱਚ ਪ੍ਰਮੋਟ ਤਾਂ ਕਰਨਗੇ।
ਦੂਜਾ ਕਤਲ ਹੋ ਚੁੱਕਿਆ ਹੈ ਹਰਿਆਣੇ 'ਚ। ਹਰਿਆਣਾ ਪੰਜਾਬ ਇੱਕੇ ਹੈ, ਦਿੱਲੀ ਸਾਰੇ ਪੰਜਾਬ 1912 ਤੱਕ ਪੰਜਾਬ ਪੰਜਾਬ ਹੀ ਸੀ, ਦਿੱਲੀ ਵੀ 1912 ਤੋਂ ਬਾਅਦ ਅੱਡੋ ਅੱਡ ਹੋਏ ਨੇ, ਅੰਗਰੇਜ਼ਾਂ ਨੇ ਕਰੇ ਨੇ। ਗੱਲਬਾਤ ਕਰਦੇ ਆ, ਕੀ ਦੇਖਦੇ ਹੋ ਬਾਈ ਜੀ ਇਸ ਵਿਸ਼ੇ ਤੇ?
ਬਾਈ, ਸਭ ਤੋਂ ਵੱਡੀ ਤਾਂ ਪਹਿਲਾਂ ਭਾਈ ਅੰਮ੍ਰਿਤਪਾਲ ਮਹਿਰੋਂ ਦਾ ਬਹੁਤ ਧੰਨਵਾਦ ਕਰਦੇ ਆ। ਸਾਡੇ ਵਰਗੇ ਸਮਾਜ ਸੇਵੀਆਂ ਨੂੰ ਵੀ ਆਤਲ ਮਿਲਦੀ ਵੀ ਸੱਚ ਦਾ ਸੱਚ ਹੁੰਦਾ ਯਾਰ। ਪਰ ਅਸੀਂ ਤਾਂ ਨਾ ਵੀ ਰੱਬ ਦੀ ਸਾਡੇ ਤੇ ਮਿਹਰ ਦੀ, ਹੱਥ ਜੋੜ ਤੇ ਕਹਿੰਦੇ ਆ ਵੀ ਅਸੀਂ ਧਰ ਪਾਏ ਨੇ, ਸੇਵਾ ਕਰੀਏ, ਧੀਆਂ ਦੇ ਵਿਆਹ ਧਰੇ ਨੇ, ਪਰ ਰੱਬ ਨੇ ਸਾਨੂੰ ਉਹ ਲਾਈਨ 'ਚ ਨਹੀਂ ਲਿਆਂਦਾ। ਪਰ ਹੁਣ ਆਪਾਂ ਹੋਰ ਨੂੰ ਵੀ ਕਹਿੰਦੇ ਆ। ਮੈਨੂੰ ਅੱਜ ਕਿਸੇ ਬੰਦੇ ਦਾ ਫੋਨ ਵੀ ਆਇਆ, ਮੈਂ ਨਾਂ ਨਹੀਂ ਲੈਂਦਾ, ਉਹ ਤਾਂ ਨਾ ਬਾਈ ਸਵੇਰੇ ਵੀਡੀਓ ਬਣਾ ਦੇ, ਤੂੰ ਜ਼ਿੰਮੇਵਾਰੀ ਲੈ ਲਾ, ਆਪਾਂ ਨਹੀਂ ਲੈਂਦੇ। ਤੋਤੀ ਜਿਹੜੇ ਵੀਡੀਓ ਪਾਉਂਦੇ ਨੇ ਯਾਰ।
ਅੱਛਾ, ਉਹ ਗਲਤ ਵੀਡੀਓ ਪਾਉਂਦਾ ਸੀ?
ਹਾਂ ਵੀਰੇ।
ਅੱਛਾ।
ਹਾਂ।
ਕੀ ਕਿਹਾ ਉਹਨੇ ਵੀ ਵੀਡੀਓ ਪਾ ਕੇ ਜਾ?
ਤੇ ਨਾ ਬਾਈ ਮੇਰੀ ਵੀਡੀਓ ਪਾ ਲਾ ਵਿਦਾਇਤ।
ਕਾਹਦੀ ਵੀਡੀਓ? ਮਾਫੀਨਾਮੇ ਦੀ?
ਹਾਂ, ਤੇ ਨਾ ਬਾਈ ਤੂੰ ਕਹਿ ਦੇ ਵੀ ਮੈਂ ਸਮਾਜ ਸੇਵੀ ਆਇਆ, ਤੂੰ ਵੀਡੀਓ ਪਾ ਦੇ ਬਈ, ਇਦੂੰ ਬਾਅਦ ਮੈਂ ਵੀਡੀਓ ਨਹੀਂ ਪਾਉਂਦਾ।
ਦੇਖ ਸਕਦੇ ਹੋ ਵੀ ਇਹਦੇ ਰਾਹੀਂ ਕਹਾਉਣਾ ਚਾਹੁੰਦੇ ਵੀ ਗੁਰਪ੍ਰੀਤ ਸਿੰਘ ਲਹਿਰਾ ਕਹੇ ਵੀ ਇਹ ਬੰਦੇ ਦੀ ਜ਼ਿੰਮੇਵਾਰੀ ਮੈਂ ਲੈਣਾ ਵੀ ਵੀਡੀਓ ਨਾ। ਇਹ ਜ਼ਿੰਮੇਵਾਰੀ ਬਾਈ ਜੀ ਕੋਈ ਨਾ ਲਿਓ ਕਿਸੇ ਦੀ, ਕਿਸੇ ਦੀ ਕੋਈ ਇਤਬਾਰੀ ਨਹੀਂ। ਜਿਵੇਂ ਆਹ ਬਾਂਦਰਾਂ ਵਾਲੇ ਪਤਾ ਨਹੀਂ ਗੱਲ ਗੋਲ ਕਰੀ ਜਾਂਦੇ ਨੇ, 3 ਦਿਨ ਹੋ ਗਿਆ ਚੰਦ ਹੋਰੀਂ।
ਬਾਈ ਜੀ, ਮੈਨੂੰ ਲਾਲਚ ਵੀ ਦਿੱਤਾ ਉਹਨਾਂ ਨੇ।
ਅੱਛਾ।
ਵੀ ਤੂੰ ਆ ਤੇ ਵੀਡੀਓ ਪਾ ਦੇ, ਤੈਨੂੰ ਅਸੀਂ ਤੇਰਾ ਚਾਹ ਪਾਣੀ ਕਰ ਦਿੰਦੇ।
ਅੱਛਾ।
ਹਾਂ।
ਚਾਹ ਪਾਣੀ ਕਿਹਾ?
ਹਾਂ, ਆਪਾਂ ਸਮਝਦੇ ਰਹੇ ਚਾਹ ਪਾਣੀ ਜ਼ਰੂਰ ਦੇ ਰਹੇ ਆ, ਪਰ ਆਪਾਂ ਨਹੀਂ ਪਾਉਂਦੇ। ਤੋਦੀ ਅੱਜ ਅੰਮ੍ਰਿਤਪਾਲ ਜਿਹੜੇ ਬੰਦੇ ਨੇ ਦੂਜਾ ਦਮ ਵੀ ਧਰਿਆ ਸੀ, ਉਹਨੂੰ ਵੀ ਸਲੂਟ ਮਾਰਦੇ ਆ ਯਾਰ।
ਜਿਹਨੇ ਉਹ ਕਰਿਆ ਪਾਣੀਪਤ ਵਾਲਾ।
ਹਾਂ, ਉਹਨੂੰ ਵੀ ਸਲੂਟ ਮਾਰਦੇ ਆ, ਜਿਹੜੇ ਦੰਦ ਪਾਉਂਦੇ ਨੇ ਯਾਰ ਉਹਨਾਂ ਤਾਂ। ਮੇਰੀਆਂ ਧੀਆਂ ਬਹੁਤ ਨੇ, ਭੈਣਾਂ ਬਹੁਤ ਨੇ, ਹਰੇਕ ਤਾਂ ਆਪ ਨੂੰ ਫੋਨ ਕਰਦੀ ਆ। ਤੋਤੀ ਵੀ ਜਦੋਂ ਆਪਾਂ ਨੈੱਟ ਖੋਲਦੇ ਆ, ਇੰਸਟਾ ਖੋਲਦੇ ਆ, ਇੰਨਾ ਗੰਦ ਚੱਲਦਾ ਯਾਰ, ਦੇਖਿਆ ਨਹੀਂ ਜਾਂਦਾ। ਆ ਬਾਈਆਂ ਨੂੰ, ਮੈਂ ਵੀ ਚਲੋ ਡਰਾਈਵ ਕਰਦਾ, NRI ਭਰਾ ਹੁੰਦੇ ਨੇ, ਮੇਰੇ ਤਾਂ NRI ਭਰਾ ਹੁੰਦੇ ਨੇ, ਇਹ ਬਾਈਆਂ ਨੂੰ ਮੇਰੇ ਨਾਲੋਂ ਜ਼ਿਆਦਾ ਪਤਾ ਯਾਰ।
ਪੰਜਾਬ ਹੈ ਨਾ ਪੰਜਾਬ, ਇਹ ਜਿਹੜੀ ਕੌਮ, ਪੰਜਾਬ ਨਾਂ ਪਿਆ ਹੋਇਆ ਜਿਹੜਾ, ਹਰੀ ਸਿੰਘ ਅਫਗਾਨ ਡਰਦੇ ਸੀ।
ਹਰੀ ਸਿੰਘ ਨਲੂਏ ਤੋਂ।
ਹਾਂ, ਡਰਦੇ ਸੀ। ਇਹ ਭੁੱਲ ਗਏ ਸਾਰੇ ਪੰਜਾਬੀ।
ਬਾਈ ਜੀ,
ਜਿੰਨੇ ਇਹ
ਸਾਡੇ ਵਾਲੇ ਇੰਨੇ ਬਦਲ ਕਿਉਂ ਗਏ?
ਪੈਸਿਆਂ ਦਾ ਚੱਕਰ ਹੈ ਬਾਈ।
ਇੰਨੇ ਪੰਜਾਬੀ ਗਿਰ ਜਾਣਗੇ ਯਾਰ, ਇੰਨੇ ਅਸੀਂ ਕਹੀ ਜਾਂਦੇ 40 ਸਾਲ।
ਬਾਈ, ਕਦੇ ਕਦੇ ਤਾਂ ਯਕੀਨ ਨਹੀਂ ਮੰਨਣਾ, ਐ ਸੋਚ ਕੇ ਹੈਰਾਨ ਹੁੰਦੇ ਆ ਵੀ ਭਗਤ ਸਿੰਘ ਹੋਰੀਂ ਊਈਂ ਫਾਂਸੀ ਚੜ੍ਹ ਗਏ ਆਹ ਲੋਕਾਂ ਪਿੱਛੇ।
ਲੰਡੂ ਲੋਕਾਂ ਪਿੱਛੇ।
ਲੰਡੂ ਲੋਕਾਂ ਪਿੱਛੇ ਫਾਂਸੀ ਚੜ੍ਹ ਗਏ ਭਗਤ ਸਿੰਘ ਹੋਰੀਂ।
ਦਲਜਾਰ
ਛੋਟੇ ਸਾਹਿਬਜ਼ਾਦੇ ਨੀਹਾਂ 'ਚ ਚਿਣੇ ਗਏ, ਬੰਦ ਬੰਦ ਕਟਾਏ।
ਪਰਿਵਾਰ ਵਾਰਤਾ ਗੁਰੂ ਸਾਹਿਬ ਨੇ ਆਹ ਲੋਕਾਂ ਪਿੱਛੇ, ਜਿਹੜੇ ਅੱਜ ਕਹਿੰਦੇ ਨੇ ਵੀ ਅਸੀਂ ਵਿਊ ਲੈਣ ਦੇ ਚੱਕਰ 'ਚ ਬਾਈ ਗੰਦੀਆਂ ਵੀਡੀਓ ਪਾਉਂਦੇ ਸੀ, ਇਹਨਾਂ ਪਿੱਛੇ ਪਰਿਵਾਰ ਵਾਰਿਆ। ਭਗਤ ਸਿੰਘ ਹੋਰੀਂ ਇਹਨਾਂ ਪਿੱਛੇ ਕੁਰਬਾਨੀਆਂ ਦੇ ਗਏ।
ਦਲਜਾਰ ਜੀ, ਆਪਾਂ ਨੂੰ ਪਤਾ ਅਫਗਾਨੀ ਜਦੋਂ ਦੁਸਹਿਰਾ ਸੁੱਤੇ ਪਾ ਦਿੰਦੇ ਸੀ ਬਾਬਾ ਜੀ ਦਾ, ਤਾਂ ਵੀ ਨਹੀਂ ਲੜਦੇ ਸੀ ਉਹ। ਇੰਨੀ ਆਪਣੀ ਸਿੱਖ ਕੌਮ ਦੀ ਇੰਨੀ ਇੱਜ਼ਤ ਸੀ ਵੀ ਸਿਰਫ ਇਹ ਨਾ ਅੰਮ੍ਰਿਤਪਾਲ ਭਾਈ ਨੇ ਬਹੁਤ, ਬਾਬਾ ਜੀ ਨੇ ਬਹੁਤ ਸੋਹਣਾ ਕੰਮ ਕਰਿਆ ਯਾਰ, ਅਸੀਂ ਦਿਲੋਂ ਸਲੂਟ ਮਾਰਦੇ ਆਂ। ਕੋਈ ਤਾਂ ਨਾ ਮੈਂ ਵੀਡੀਓ ਛੱਡਣਾ ਚਾਹੁੰਦਾ, ਮੈਂ ਤੁਹਾਡੇ ਚੈਨਲ ਰਾਹੀਂ ਤੇ ਨਾ, ਮੈਂ ਤਾਂ ਨਾ ਮੇਰਾ ਖਰਚਾ ਨਹੀਂ ਚੱਲਦਾ, ਸਾਨੂੰ ਫੋਨ ਕਰੇ, ਅਸੀਂ ਉਹ ਬੰਦੇ ਦਾ ਸਾਰਾ ਖਰਚਾ ਉਠਾਂਗੇ, ਪਰ ਵੀਡੀਓ ਨਾ ਪਾਵੇ।
ਚੰਗੀ ਵੀਡੀਓ ਪਾਵੇ।
ਹਾਂ, ਅਸੀਂ ਆ ਤੁਹਾਡੇ ਅੱਜ ਚੈਨਲ ਤੇ।
ਬਾਈ ਯਾਰ, ਕੋਈ ਇਹੋ ਜਿਹਾ ਪੰਜਾਬ 'ਚ ਘਰ ਨਹੀਂ ਹੈਗਾ ਜਿਹਨੂੰ ਨਾ ਰੋਟੀ ਮਿਲਦੀ ਹੋਵੇ।
ਆ ਪੰਜਾਬ 'ਚ ਭੁੱਖਾ ਕੋਈ ਨਹੀਂ।
ਵੀਰੇ, ਉਰੇ ਮਰਦੇ ਹੀ ਨਹੀਂ, ਉਰੇ ਤਾਂ ਯਾਰ ਬਿਹਾਰ ਤੋਂ ਆ ਕੇ ਬੰਦੇ।
ਆ ਬਿਹਾਰ 'ਚੋਂ ਰਹਿ ਰਹੇ, 50 ਲੱਖ ਬੰਦਾ ਰਹਿ ਰਿਹਾ।
ਬਾਈ, ਕੋਠੀਆਂ ਪਾ ਲੀਆਂ ਉਰੇ, ਪੰਜਾਬੀ ਭੁੱਖਾ ਮਰ ਜੂਗਾ? ਨਹੀਂ ਮਰ ਸਕਦਾ। ਇਹ ਸਿਰਫ ਦਿਮਾਗ ਖਰਾਬ ਹੋਇਆ ਹੋਇਆ ਬੰਦਿਆਂ ਦਾ। ਪੰਜਾਬ ਦੇ ਵਿੱਚ ਕੋਈ ਭੁੱਖਾ ਨਹੀਂ ਮਰਦਾ।
ਦੇਖ ਸਕਦੇ ਹੋ ਦੋਸਤੋ, ਪੰਜਾਬ ਦੇ ਸਿੱਖ ਘਰਾਂ ਦੇ ਬੱਚੇ, ਚਾਹੇ ਉਹ ਕਿਸੇ ਵੀ ਪਰਿਵਾਰਾਂ ਚੋਂ ਆਉਂਦੇ ਨੇ, ਉਹ ਵੀਡੀਓ ਪਾ ਰਹੇ ਨੇ ਗੰਦੀਆਂ। ਕੁੜੀਆਂ ਸਿੱਖਾਂ ਦੀਆਂ, ਸਰਦਾਰਾਂ ਦੀਆਂ ਕੁੜੀਆਂ, ਸਰਦਾਰਾਂ ਦੇ ਮੁੰਡੇ ਸਿੱਖਾਂ ਦੇ। ਗੁਰੂ ਨਾਨਕ ਦੇਵ ਦੀ ਪੈਦਾਇਸ਼ ਆ ਸੀ, ਗੰਦ ਪਾਤਾ ਓਏ ਪੰਜਾਬ 'ਚ ਇੰਨਾ ਗੰਦ, ਚਿੱਟੇ ਨਾਲ ਪੰਜਾਬ ਮਾਰਿਆ ਜਾ ਰਿਹਾ। ਦੂਜੇ ਪਾਸੇ ਇੱਧਰ ਚੱਲ ਪਏ ਨੰਗੇਜ ਕਨੀ, ਗੰਦ ਦਿਖਾਉਣ ਕਨੀ। ਜਦੋਂ ਛੋਟੇ ਛੋਟੇ ਜਵਾਕ ਦੇਖਣਗੇ ਯਾਰ, ਸ਼ਰਮ ਨਾਲ ਸਿਰ ਝੁਕਦਾ ਹੈ।
ਗੁਲਜ਼ਾਰ ਜੀ, ਇੱਕ ਲੇਡੀਜ਼ ਆ, ਮੈਂ ਨਾਂ ਨਹੀਂ ਜਾਣਦਾ, ਅੰਮ੍ਰਿਤਸਰ ਦੀ ਆ ਉਹ। ਉਹਨੂੰ ਨਾ ਅੱਜ ਪੁਲਿਸ ਦੇਤੀ। ਅੱਜ ਉਹਨੇ ਪੁਲਿਸ ਦੇਣ ਤੋਂ ਬਾਅਦ ਵੀ ਅੱਜ ਵੀਡੀਓ ਫੇਰ ਪਾਤੀ। ਤਰਨਤਾਰਨ ਤੋਂ ਪੁਲਿਸ ਫੇਰ ਦੇਤੀ, ਸਿਕਿਉਰਿਟੀ ਦੇਤੀ ਉਹਨੂੰ।
ਅੱਛਾ, ਸਿਕਿਉਰਿਟੀ ਦੇਤੀ।
ਉਦੋਂ ਬਾਅਦ ਫੇਰ ਵੀਡੀਓ ਪਾਤੀ ਉਹਨੇ।
ਵੀਡੀਓ ਫੇਰ ਲੱਚਰਤਾ ਵਾਲੀ ਪਾਤੀ।
ਪਾਤੀ ਵੀਰੇ। ਫੇਰ ਤਾਂ ਭਗਵੰਤ ਮਾਨ ਵੀ ਦੋਸ਼ੀ ਆ ਯਾਰ, ਇਹ ਜਿਹੇ ਨੂੰ ਕਿਉਂ ਦਿੰਦਾ ਯਾਰ। 8 ਵਜੇ ਸਿਕਿਉਰਿਟੀ ਮਿਲੀ ਆ, ਉਹਨੇ 12 ਵਜੇ ਵੀਡੀਓ ਪਾਤੀ ਨੈੱਟ ਤੇ।
ਕਹੀ ਜੀ ਪਾਈ ਹੈ?
ਕੀ ਦੱਸਾਂ ਤੁਹਾਨੂੰ, ਮੈਂ ਨਹੀਂ ਦੱਸ ਸਕਦਾ, ਆਪ ਨੂੰ ਪਰਿਵਾਰ ਦੇਖਦੇ ਨੇ, ਨਹੀਂ ਦੱਸ ਸਕਦਾ ਯਾਰ।
ਦੇਖ ਸਕਦੇ ਹੋ ਬਈ, ਇਹ ਤਾਂ ਫਿਰ ਹੁਣ ਸਿੱਧੇ ਹੀ ਇਹਦਾ ਮਤਲਬ ਕਰਾਹੇ ਪਾਉਣ ਦੀ ਨੀਤੀ ਹੈ।
ਬਾਈ ਯਾਰ, ਅੰਮ੍ਰਿਤਪਾਲ ਮਾਰੋ ਸਿਰਾ ਬੰਦਾ ਸੀ ਜਮਾਂ।
ਬਾਈ, ਅੱਜ ਉਹਨੂੰ ਸਿਕਿਉਰਿਟੀ ਮਿਲੀ ਜਾਂਦੀ ਮੈਂ।